ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਪੁੱਛਗਿੱਛ ਲਈ ਸ਼੍ਰੋਮਣੀ ਕਮੇਟੀ ਸਕੱਤਰੇਤ ਬੁਲਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਮੈਂ ਧਰਮ ਨੂੰ ਰਾਜਨੀਤਿਕ ਤਸਵੀਰ 'ਚ ਨਹੀਂ ਲਿਆਉਣਾ ਚਾਹੁੰਦਾ। ਮਾਨ ਨੇ ਕਿਹਾ ਕਿ ਧਰਮ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਢਾਲ ਬਣਾਉਣ ਵਾਲੇ ਵਿਰੋਧੀਆਂ ਨੇ ਇੱਕ ਵੀ ਫੈਸਲਾ ਸਿੱਖ ਧਰਮ ਦੇ ਪੱਖ ਦੇ ਵਿੱਚ ਨਹੀਂ ਲਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਬਹੁਤ ਲੋਕਾਂ ਨੇ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ, ਪਿਛਲੀਆਂ ਸਰਕਾਰਾਂ ਦੇ ਮੁੱਖ ਮੰਤਰੀਆਂ ਨੇ ਕੋਈ ਇਤਿਹਾਸਕ ਫੈਸਲਾ ਨਹੀਂ ਲਿਆ। ਵਿਰੋਧੀ ਸਿਰਫ ਧਰਮ ਨੂੰ ਢਾਲ ਦੇ ਤੌਰ ਤੇ ਵਰਤਦੇ ਰਹੇ। ਸੀਐਮ ਮਾਨ ਨੇ ਕਿਹਾ ਕਿ ਜਦੋਂ ਕੋਈ ਇਹਨਾਂ ਦੀ ਨਿੰਦਾ ਕਰਦਾ ਹੈ ਤਾਂ ਉਹ ਧਰਮ ਨੂੰ ਅੱਗੇ ਕਰ ਦਿੰਦੇ ਨੇ ਤੇ ਛਿਪਕਲੀ ਵਾਂਗ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕ ਜਾਂਦੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਭਗਵੰਤ ਮਾਨ ਨੂੰ ਪੁੱਛਗਿੱਛ ਲਈ ਸ਼੍ਰੋਮਣੀ ਕਮੇਟੀ ਸਕੱਤਰੇਤ ਬੁਲਾ ਸਕਦੇ ਹਾਂ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਮੈਨੂੰ ਬੁਲਾਇਆ ਜਾਵੇ ਤੇ ਮੈਂ ਉੱਥੇ ਸਭ ਕੁਝ ਦੱਸਾਂਗਾ।
ਇਸ ਤੋਂ ਪਹਿਲਾਂ ਵੀ ਕਈ ਸ਼ਤਾਬਦੀਆਂ ਆਈਆਂ ਨੇ। 1999 ਚ ਖਾਲਸਾ ਰਾਜ ਦੀ 300 ਸਾਲ ਆਈ ਸੀ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ ਸਾਹਿਬ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲ ਆਇਆ ਸੀ, ਪਰ ਉਹਨਾਂ ਨੂੰ ਉਸ ਵੇਲੇ ਵੀ ਕੁਝ, ਉਦੋਂ ਉਹੀ ਸੀ ਪਾਵਰਾਂ 'ਚ, ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ 'ਚ। ਫਿਰ 550 ਸਾਲਾ ਵੀ ਆਇਆ, ਉਸ ਵੇਲੇ ਵੀ ਨਹੀਂ ਸੋਚਿਆ। ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤਦੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਆਲੋਚਨਾ ਹੋ ਗਈ, ਜਦੋਂ ਤੁਹਾਡੇ ਕੋਈ ਪੋਲੀਟੀਕਲੀ ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗ ਗਈ, ਅੱਗੇ ਧਰਮ ਕਰ ਦਿਓ ਬਸ। ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਓਹਲੇ ਲੁਕ ਜਾਂਦੀ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ। ਉਹ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਧਰਮ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਢਾਲ ਬਣਾਉਣ ਵਾਲੇ ਵਿਰੋਧੀਆਂ ਨੇ ਇੱਕ ਵੀ ਫੈਸਲਾ ਸਿੱਖ ਧਰਮ ਦੇ ਪੱਖ ਵਿੱਚ ਨਹੀਂ ਲਿਆ। ਗੁਰੂਆਂ ਦੀ ਸਰਬ ਸਾਂਝੀ ਗੁਰਬਾਣੀ ਨੂੰ ਆਪਣੇ ਨਿੱਜ ਵਾਸਤੇ ਵਰਤਿਆ। ਧਰਮ ਦੇ ਠੇਕੇਦਾਰਾਂ ਨੇ ਹਮੇਸ਼ਾ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਬਹੁਤ ਲੋਕਾਂ ਨੇ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ, ਪਿਛਲੀਆਂ ਸਰਕਾਰਾਂ ਦੇ ਮੁੱਖ ਮੰਤਰੀਆਂ ਨੇ ਕੋਈ ਇਤਿਹਾਸਕ ਫੈਸਲਾ ਨਹੀਂ ਲਿਆ। ਵਿਰੋਧੀ ਸਿਰਫ ਧਰਮ ਨੂੰ ਢਾਲ ਦੇ ਤੌਰ ਤੇ ਵਰਤਦੇ ਰਹੇ। ਸੀਐਮ ਮਾਨ ਨੇ ਕਿਹਾ ਕਿ ਜਦੋਂ ਕੋਈ ਇਹਨਾਂ ਦੀ ਨਿੰਦਾ ਕਰਦਾ ਹੈ ਤਾਂ ਉਹ ਧਰਮ ਨੂੰ ਅੱਗੇ ਕਰ ਦਿੰਦੇ ਨੇ ਤੇ ਛਿਪਕਲੀ ਵਾਂਗ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕ ਜਾਂਦੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਭਗਵੰਤ ਮਾਨ ਨੂੰ ਪੁੱਛਗਿੱਛ ਲਈ ਸ਼੍ਰੋਮਣੀ ਕਮੇਟੀ ਸਕੱਤਰੇਤ ਬੁਲਾ ਸਕਦੇ ਹਾਂ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਮੈਨੂੰ ਬੁਲਾਇਆ ਜਾਵੇ ਤੇ ਮੈਂ ਉੱਥੇ ਸਭ ਕੁਝ ਦੱਸਾਂਗਾ।
ਇਸ ਤੋਂ ਪਹਿਲਾਂ ਵੀ ਕਈ ਸ਼ਤਾਬਦੀਆਂ ਆਈਆਂ ਨੇ। 1999 ਚ ਖਾਲਸਾ ਰਾਜ ਦੀ 300 ਸਾਲ ਆਈ ਸੀ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ ਸਾਹਿਬ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲ ਆਇਆ ਸੀ, ਪਰ ਉਹਨਾਂ ਨੂੰ ਉਸ ਵੇਲੇ ਵੀ ਕੁਝ, ਉਦੋਂ ਉਹੀ ਸੀ ਪਾਵਰਾਂ 'ਚ, ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ 'ਚ। ਫਿਰ 550 ਸਾਲਾ ਵੀ ਆਇਆ, ਉਸ ਵੇਲੇ ਵੀ ਨਹੀਂ ਸੋਚਿਆ। ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤਦੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਆਲੋਚਨਾ ਹੋ ਗਈ, ਜਦੋਂ ਤੁਹਾਡੇ ਕੋਈ ਪੋਲੀਟੀਕਲੀ ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗ ਗਈ, ਅੱਗੇ ਧਰਮ ਕਰ ਦਿਓ ਬਸ। ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਓਹਲੇ ਲੁਕ ਜਾਂਦੀ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ। ਉਹ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਧਰਮ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਢਾਲ ਬਣਾਉਣ ਵਾਲੇ ਵਿਰੋਧੀਆਂ ਨੇ ਇੱਕ ਵੀ ਫੈਸਲਾ ਸਿੱਖ ਧਰਮ ਦੇ ਪੱਖ ਵਿੱਚ ਨਹੀਂ ਲਿਆ। ਗੁਰੂਆਂ ਦੀ ਸਰਬ ਸਾਂਝੀ ਗੁਰਬਾਣੀ ਨੂੰ ਆਪਣੇ ਨਿੱਜ ਵਾਸਤੇ ਵਰਤਿਆ। ਧਰਮ ਦੇ ਠੇਕੇਦਾਰਾਂ ਨੇ ਹਮੇਸ਼ਾ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਬਹੁਤ ਲੋਕਾਂ ਨੇ ਧਰਮ ਦੇ ਨਾਂ ਤੇ ਵੋਟਾਂ ਮੰਗੀਆਂ, ਪਿਛਲੀਆਂ ਸਰਕਾਰਾਂ ਦੇ ਮੁੱਖ ਮੰਤਰੀਆਂ ਨੇ ਕੋਈ ਇਤਿਹਾਸਕ ਫੈਸਲਾ ਨਹੀਂ ਲਿਆ। ਵਿਰੋਧੀ ਸਿਰਫ ਧਰਮ ਨੂੰ ਢਾਲ ਦੇ ਤੌਰ ਤੇ ਵਰਤਦੇ ਰਹੇ। ਸੀਐਮ ਮਾਨ ਨੇ ਕਿਹਾ ਕਿ ਜਦੋਂ ਕੋਈ ਇਹਨਾਂ ਦੀ ਨਿੰਦਾ ਕਰਦਾ ਹੈ ਤਾਂ ਉਹ ਧਰਮ ਨੂੰ ਅੱਗੇ ਕਰ ਦਿੰਦੇ ਨੇ ਤੇ ਛਿਪਕਲੀ ਵਾਂਗ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕ ਜਾਂਦੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਭਗਵੰਤ ਮਾਨ ਨੂੰ ਪੁੱਛਗਿੱਛ ਲਈ ਸ਼੍ਰੋਮਣੀ ਕਮੇਟੀ ਸਕੱਤਰੇਤ ਬੁਲਾ ਸਕਦੇ ਹਾਂ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਮੈਨੂੰ ਬੁਲਾਇਆ ਜਾਵੇ ਤੇ ਮੈਂ ਉੱਥੇ ਸਭ ਕੁਝ ਦੱਸਾਂਗਾ।
ਇਸ ਤੋਂ ਪਹਿਲਾਂ ਵੀ ਕਈ ਸ਼ਤਾਬਦੀਆਂ ਆਈਆਂ ਨੇ। 1999 ਚ ਖਾਲਸਾ ਰਾਜ ਦੀ 300 ਸਾਲ ਆਈ ਸੀ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ ਸਾਹਿਬ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲ ਆਇਆ ਸੀ, ਪਰ ਉਹਨਾਂ ਨੂੰ ਉਸ ਵੇਲੇ ਵੀ ਕੁਝ, ਉਦੋਂ ਉਹੀ ਸੀ ਪਾਵਰਾਂ 'ਚ, ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ 'ਚ। ਫਿਰ 550 ਸਾਲਾ ਵੀ ਆਇਆ, ਉਸ ਵੇਲੇ ਵੀ ਨਹੀਂ ਸੋਚਿਆ। ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤਦੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਆਲੋਚਨਾ ਹੋ ਗਈ, ਜਦੋਂ ਤੁਹਾਡੇ ਕੋਈ ਪੋਲੀਟੀਕਲੀ ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗ ਗਈ, ਅੱਗੇ ਧਰਮ ਕਰ ਦਿਓ ਬਸ। ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਵੱਲੇ ਲੁਕ ਜਾਂਦੀ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ। ਉਹ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਧਰਮ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਢਾਲ ਬਣਾਉਣ ਵਾਲੇ ਵਿਰੋਧੀਆਂ ਨੇ ਇੱਕ ਵੀ ਫੈਸਲਾ ਸਿੱਖ ਧਰਮ ਦੇ ਪੱਖ ਵਿੱਚ ਨਹੀਂ ਲਿਆ। ਗੁਰੂਆਂ ਦੀ ਸਰਬ ਸਾਂਝੀ ਗੁਰਬਾਣੀ ਨੂੰ ਆਪਣੇ ਨਿੱਜ ਵਾਸਤੇ ਵਰਤਿਆ। ਧਰਮ ਦੇ ਠੇਕੇਦਾਰਾਂ ਨੇ ਹਮੇਸ਼ਾ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।